ਹਾਂਜੀ ਬਾਈ, ਸਤਿ ਸ੍ਰੀ ਅਕਾਲ। ਤੇ ਅੱਜ ਦੀ ਆਪਣੀ ਵੀਡੀਓ ਸਿੱਖ ਇਤਿਹਾਸ ਦੇ ਉਹ ਦੋ ਮਹਾਨ ਯੋਧਿਆਂ ਬਾਰੇ ਹੈ ਜਿਨ੍ਹਾਂ ਨੇ ਸਿੱਖੀ ਦੀਆਂ ਜੜ੍ਹਾਂ ਨੂੰ ਧਰਤੀ ਤੋਂ ਲੈ ਕੇ ਅਸਮਾਨ ਤੱਕ ਤੇ ਅਸਮਾਨ ਤੋਂ ਲੈ ਕੇ ਪਤਾਲ ਤੱਕ ਪਹੁੰਚਾ ਦਿੱਤਾ ਸੀ। ਇਹ ਉਹ ਦੋ ਮਹਾਨ ਯੋਧੇ ਸਨ ਜਿਨ੍ਹਾਂ ਨੇ ਪੂਰੀ ਮੁਗਲ ਸਲਤਨਤ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ ਸੀ, ਉਹਨਾਂ ਨੂੰ ਗੋਡਿਆਂ ਉੱਤੇ ਲਿਆ ਕੇ ਖੜ੍ਹਾ ਕਰ ਦਿੱਤਾ ਸੀ, ਪਰ ਹਾਰ ਨਹੀਂ ਸੀ ਮੰਨੀ ਤੇ ਮੁਗਲ ਸਲਤਨਤ ਇਹਨਾਂ ਦੇ ਅੱਗੇ ਹਾਰ ਗਈ ਸੀ। ਹਾਂਜੀ ਬਾਈ, ਆਪਾਂ ਗੱਲ ਕਰ ਰਹੇ ਹਾਂ ਧੰਨ Guru gobind Singh ji ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਬਾਰੇ। ਇਹ ਤਾਂ ਆਪਾਂ ਹੁਣ ਸਭ ਜਾਣਦੇ ਹਾਂ ਕਿ ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਪਰ ਸ਼ਹੀਦ ਕਰਨ ਤੋਂ ਇੱਕ ਦਿਨ ਪਹਿਲਾਂ ਉਹਨਾਂ ਨੂੰ ਉਹਨਾਂ ਜ਼ਾਲਮਾਂ ਨੇ ਬਹੁਤ ਸਾਰੇ ਤਸੀਹੇ ਦਿੱਤੇ ਸਨ। ਦੋਨਾਂ ਸਾਹਿਬਜ਼ਾਦਿਆਂ ਨੂੰ ਬਾਹਰ ਲਿਆਂਦਾ ਜਾਂਦਾ ਹੈ ਤੇ ਉਹਨਾਂ ਦੇ ਕੱਪੜੇ ਉਤਾਰੇ ਜਾਂਦੇ ਹਨ। ਫਿਰ ਉਹਨਾਂ ਦੇ ਤੂਤ ਦੀਆਂ ਸੋਟੀਆਂ ਮਾਰੀਆਂ ਜਾਂਦੀਆਂ ਹਨ ਨੰਗੇ ਪਿੰਡੇ ਦੇ ਉੱਤੇ। ਜਿੱਥੇ ਜਿੱਥੇ ਹੁਣ ਤੂਤ ਦੀ ਸੋਟੀ ਵੱਜ ਰਹੀ ਸੀ, ਉੱਥੇ ਲਾਸ਼ਾਂ ਪੈ ਰਹੀਆਂ ਸਨ ਤੇ ਖੂਨ ਖੜ ਰਿਹਾ ਸੀ। ਇੱਥੇ ਹੀ ਇਹ ਜ਼ਾਲਮਾਂ ਨੇ ਬੱਸ ਨਹੀਂ ਕੀਤੀ, ਫੇਰ ਦੋਨਾਂ ਸਾਹਿਬਜ਼ਾਦਿਆਂ ਨੂੰ ਪਿੱਪਲ ਦੇ ਦਰਖਤ ਨਾਲ ਬੰਨ੍ਹ ਲਿਆ ਜਾਂਦਾ ਹੈ ਤੇ ਉਹਨਾਂ ਉੱਤੇ ਸ਼ਮਕਾਂ ਦੀ ਮਾਰ ਮਾਰੀ ਜਾਂਦੀ ਹੈ, ਗਲੇਲਾਂ ਨਾਲ ਉਹਨਾਂ ਦੇ ਨਿਸ਼ਾਨੇ ਲਗਾਏ ਜਾਂਦੇ ਹਨ। ਇਤਿਹਾਸ ਵਿੱਚ ਇੱਥੇ ਲਿਖਿਆ ਮਿਲਦਾ ਹੈ ਕਿ ਇੱਕ ਗਲੇਲ ਦਾ ਨਿਸ਼ਾਨਾ ਬਾਬਾ ਫਤਿਹ ਸਿੰਘ ਜੀ ਦੀ ਅੱਖ ਦੇ ਉੱਪਰ ਜਾ ਕੇ ਲੱਗਦਾ ਹੈ। ਫੇਰ ਦੋਨਾਂ ਸਾਹਿਬਜ਼ਾਦਿਆਂ ਨੂੰ ਖੋਲ੍ਹ ਦਿੱਤਾ ਜਾਂਦਾ ਹੈ ਤੇ ਬਾਬਾ ਫਤਿਹ ਸਿੰਘ ਜੀ ਆਪਣੀ ਜਦੋਂ ਅੱਖ ਨੂੰ ਮਲਦੇ ਹਨ ਤਾਂ ਖੂਨ ਉਹਨਾਂ ਦੇ ਪੂਰੇ ਚਿਹਰੇ ਉੱਤੇ ਫੈਲ ਜਾਂਦਾ ਹੈ। ਫਿਰ ਬਾਬਾ ਫਤਿਹ ਸਿੰਘ ਜੀ ਆਪਣੀ ਅੱਖ ਉੱਤੇ ਹੱਥ ਰੱਖ ਲੈਂਦੇ ਹਨ ਤੇ ਫਿਰ ਉਹਨਾਂ ਨੂੰ ਫੜ ਕੇ ਵਜ਼ੀਰ ਖਾਨ ਦੇ ਅੱਗੇ ਪੇਸ਼ ਕੀਤਾ ਜਾਂਦਾ ਹੈ। ਵਜ਼ੀਰ ਖਾਨ ਬਾਬਾ ਫਤਿਹ ਸਿੰਘ ਜੀ ਨੂੰ ਕਹਿੰਦਾ ਹੈ ਕਿ ਹੁਣ ਦੱਸੋ, ਤੁਹਾਨੂੰ ਇਸਲਾਮ ਕਬੂਲ ਹੈ, ਤੁਸੀਂ ਮੁਸਲਿਮ ਬਣੋਗੇ? ਤਾਂ ਬਾਬਾ ਫਤਿਹ ਸਿੰਘ ਜੀ ਨਾਂਹ ਵਿੱਚ ਸਿਰ ਹਿਲਾਉਂਦੇ ਹਨ। ਫਿਰ ਜਦੋਂ ਦੋਨੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਕੋਲ ਜਾਂਦੇ ਹਨ ਤਾਂ ਇੱਥੇ ਸੋਚੋ ਧੰਨ ਮਾਤਾ ਗੁਜਰ ਕੌਰ ਜੀ ਨੇ ਆਪਣੇ ਪੋਤਿਆਂ ਨੂੰ ਕਿੱਦਾਂ ਤੱਕਿਆ ਹੋਵੇਗਾ। ਸਾਰੇ ਪਿੰਡੇ ਉੱਤੇ ਉਸ ਦੇ ਲਾਸ਼ਾਂ ਛਪੀਆਂ ਹੋਈਆਂ ਸਨ, ਠੰਡ ਨਾਲ ਉਹਨਾਂ ਦੇ ਜ਼ਖਮ ਹੋ ਗਏ ਸਨ, ਜੋ ਉਹਨਾਂ ਦੇ ਬੁੱਲ੍ਹ ਸਨ ਤੇ ਨੱਕ ਸੀ ਉਹ ਲੀਲਾ ਹੋ ਗਿਆ ਸੀ। ਤੇ ਮਾਤਾ ਗੁਜਰ ਕੌਰ ਜੀ ਉਹਨਾਂ ਨੂੰ ਕਿੱਦਾਂ ਲੈ ਕੇ ਸੌਂਦੇ ਹੋਣਗੇ, ਕਿਉਂਕਿ ਜੋ ਠੰਡਾ ਬੁਰਜ ਸੀ ਉਸ ਵਿੱਚ ਨਾ ਤਾਂ ਉਹਨਾਂ ਨੂੰ ਕੋਈ ਕੱਪੜਾ ਦਿੱਤਾ ਗਿਆ ਸੀ, ਨਾ ਥੱਲੇ ਵਿਛਾਉਣ ਨੂੰ ਕੱਪੜਾ ਦਿੱਤਾ ਗਿਆ ਸੀ। ਤੇ ਜੋ ਠੰਡ ਸੀ, ਜੋ ਅੱਜ ਦੇ ਸਮਾਂ ਹੈ ਇਸ ਤੋਂ ਕਿਤੇ ਜ਼ਿਆਦਾ ਹੁੰਦੀ ਸੀ ਉਸ ਟਾਈਮ, ਰਹਿੰਦਾ ਖੁੰਦਾ ਉੱਤੋਂ ਸੀ ਠੰਡਾ ਬੁਰਜ।
ਇਤਿਹਾਸ ਵਿੱਚ ਇਹ ਲਿਖਿਆ ਮਿਲਦਾ ਹੈ ਕਿ ਮਾਤਾ ਗੁਜਰੀ ਜੀ ਦੋਨਾਂ ਸਾਹਿਬਜ਼ਾਦਿਆਂ ਨੂੰ ਆਪਣੀਆਂ ਬਾਹਾਂ ਦੇ ਥੱਲੇ ਉਹਨਾਂ ਦੇ ਮੂੰਹ ਲੈ ਕੇ ਨਾਲ ਲੈ ਕੇ ਪਿਆ ਕਰਦੇ ਸਨ, ਤਾਂ ਕਿ ਉਹ ਉਹਨਾਂ ਦੇ ਮੂੰਹ ਨੂੰ ਗਰਮੈਸ਼ ਮਿਲ ਸਕੇ, ਠੰਡ ਤੋਂ ਬਚ ਸਕਣ, ਤੇ ਆਪਣੇ ਮੂੰਹ ਨਾਲ ਗਰਮ ਭਾਫਾਂ ਦੇ ਕੇ ਉਹਨਾਂ ਦਾ ਮੂੰਹ ਨੂੰ ਗਰਮ ਕਰਿਆ ਕਰਦੇ ਸੀ। ਤੇ ਇਸ ਤਸੀਹੇ ਦੇਣ ਦਾ ਕੀ ਕਾਰਨ ਸੀ ਇਹਨਾਂ ਪਾਪੀਆਂ ਦਾ? ਇਹਨਾਂ ਦਾ ਸਿਰਫ ਇਹੀ ਕਾਰਨ ਸੀ ਕਿ ਇਹ Guru gobind Singh ji ਦੇ ਸਾਹਿਬਜ਼ਾਦੇ ਇਸਲਾਮ ਧਰਮ ਨੂੰ ਕਬੂਲ ਕਰ ਲੈਣ ਤੇ Guru gobind Singh ji ਦੀ ਹਾਰ ਹੋ ਜਾਵੇ। ਪਰ ਇਹਨਾਂ ਦੋ ਯੋਧਿਆਂ ਨੇ ਹਾਰ ਕਬੂਲ ਨਹੀਂ ਕੀਤੀ, ਧਰਮ ਕਬੂਲ ਨਹੀਂ ਕੀਤਾ, ਬਲਕਿ ਸ਼ਹਾਦਤਾਂ ਕਬੂਲ ਕਰ ਲਈਆਂ, ਸ਼ਹੀਦੀਆਂ ਪਾ ਕੇ ਆਪਣੇ ਦਾਦਾ ਪੜਦਾਦਾ ਜੀ ਦੇ ਰਾਹ ਉੱਤੇ ਚੱਲ ਕੇ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।